ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟਰ ਨਸ਼ਰ ਹੋ ਰਿਹਾ ਹੈ ਔਰ ਉਸ ਪੋਸਟਰ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਬਲਵਿੰਦਰ ਕੌਰ ਜੀ ਨਜ਼ਰ ਆ ਰਹੇ ਨੇ ਔਰ ਉਸ ਦੇ ਵਿੱਚ ਇਹ ਦਰਸਾਇਆ ਗਿਆ ਹੈ ਕਿ ਬਲਵਿੰਦਰ ਕੌਰ ਆਉਂਦੇ ਸਮੇਂ ਵਿੱਚ ਤਰਨਤਾਰਨ ਦੀ ਜ਼ਿਮਨੀ ਚੋਣ ਲੜ ਸਕਦੇ ਨੇ। ਹਾਲਾਂਕਿ ਅਜੇ ਤੱਕ ਇਸ ਚੀਜ਼ ਬਾਰੇ ਕੋਈ ਨੋਟੀਫਿਕੇਸ਼ਨ ਨਹੀਂ ਆਈ। ਹਾਂ, ਇਹ ਜ਼ਰੂਰ ਹੈ ਕਿ ਤਰਨਤਾਰਨ ਦੇ ਮੌਜੂਦਾ ਵਿਧਾਇਕ ਦੀ ਮੌਤ ਹੋ ਜਾਂਦੀ ਹੈ, ਉਹ ਕੈਂਸਰ ਦੇ ਨਾਲ ਜੂਝ ਰਹੇ ਸੀ ਕਸ਼ਮੀਰ ਸਿੰਘ, ਔਰ ਉਸ ਤੋਂ ਬਾਅਦ ਉਹਨਾਂ ਦੀ ਮੌਤ ਦੀ ਦੁਖਦ ਖਬਰ ਸਾਹਮਣੇ ਆਉਂਦੀ ਹੈ। ਪਰ ਹੁਣ ਅਚਾਨਕ ਇਸ ਪੋਸਟਰ ਨੇ ਸੰਸੇ ਪੈਦਾ ਕਰ ਦਿੱਤੇ ਸੀ, ਸਵਾਲ ਪੈਦਾ ਕਰ ਦਿੱਤੇ ਸੀ ਕਿ ਕੀ ਅਸਲ ਦੇ ਵਿੱਚ ਇਹ ਸੱਚ ਹੈ, ਔਰ ਸੋਸ਼ਲ ਮੀਡੀਆ ਉੱਤੇ ਵੀ ਵੱਖ-ਵੱਖ ਕਿਸਮ ਦੇ ਬਿਆਨ ਸਾਹਮਣੇ ਆਉਣ ਲੱਗ ਗਏ ਸੀ। ਇੱਕ ਵੱਖਰੇ ਕਿਸਮ ਦਾ ਵਿਰੋਧਾਭਾਸ ਸ਼ੁਰੂ ਹੋ ਗਿਆ ਸੀ। ਖੈਰ, ਇਸ ਸਭ ਦੇ ਉੱਤੇ ਸਪਸ਼ਟੀਕਰਨ ਹੋਣਾ ਜ਼ਰੂਰੀ ਹੈ ਕਿ ਕੀ ਇਹ ਖਬਰ ਸੱਚ ਹੈ, ਪਰ ਪਰਿਵਾਰਕ ਜੀਆਂ ਦਾ ਇਹ ਦਾਅਵਾ ਆ ਕਿ ਇਹ ਫੇਕ ਖਬਰ ਜਿਹੜੀ ਆ ਉਹ ਨਸ਼ਰ ਕੀਤੀ ਜਾ ਰਹੀ ਹੈ। ਪਰਿਵਾਰਕ ਜੀਆਂ ਦਾ ਦਾਅਵਾ ਆ ਕਿ ਇਸ ਬਾਰੇ ਪਰਿਵਾਰ ਨੇ ਅਜੇ ਤੱਕ ਕੁਝ ਡਿਸਾਈਡ ਨਹੀਂ ਕੀਤਾ। ਲੰਘੇ ਦਿਨੀ ਇਹ ਖਬਰ ਸਾਹਮਣੇ ਆਉਂਦੀ ਹੈ, ਦੁਖਦ ਖਬਰ ਸਾਹਮਣੇ ਆਉਂਦੀ ਹੈ, ਜਦੋਂ ਵੀਰਵਾਰ ਨੂੰ ਮੌਜੂਦਾ ਵਿਧਾਇਕ ਜਿਹੜੇ ਕਸ਼ਮੀਰ ਸਿੰਘ ਹੈ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਅੱਜ ਇਸ ਪੋਸਟਰ ਦਾ ਆਉਣਾ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਖੜੇ ਕਰ ਰਿਹਾ ਸੀ। ਪਰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਪਰਿਵਾਰ ਦੇ ਕੋਲੋਂ ਕਿ ਅਸਲ ਸੱਚ ਕੀ ਹੈ, ਕੀ ਪਰਿਵਾਰ ਚੋਣ ਲੜੇਗਾ ਜਾਂ ਪਾਰਟੀ ਚੋਣ ਲੜੇਗੀ, ਜੋ ਵੀ ਹੋਏਗਾ ਇਸ ਮਾਮਲੇ ਨੂੰ ਲੈ ਕੇ ਪਰਿਵਾਰ ਦੇ ਕੋਲੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੇ ਚਾਚਾ ਸੁਖਚੈਨ ਸਿੰਘ ਜੁੜ ਚੁੱਕੇ ਨੇ। OneIndia Punjabi ਤੇ ਸਾਡੇ ਨਾਲ ਸੁਖਚੈਨ ਸਿੰਘ ਜੀ ਮੌਜੂਦ ਨੇ, ਭਾਈ ਅੰਮ੍ਰਿਤਪਾਲ ਸਿੰਘ ਦੇ ਚਾਚਾ ਜੀ। ਸੁਖਚੈਨ ਜੀ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ,
ਇੱਕ ਪੋਸਟਰ ਵਾਇਰਲ ਹੋ ਰਿਹਾ, ਕਹਿੰਦੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਤਰਨਤਾਰਨ ਦੀ ਜ਼ਿਮਨੀ ਚੋਣ 'ਚ ਖੜੇ ਹੋਣਗੇ, ਇਹ ਸੱਚ ਹੈ ਜੀ?
ਨਹੀਂ ਜੀ, ਦੇਖੋ ਜਿਹੜੀ ਕਸ਼ਮੀਰ ਸਿੰਘ ਸੋਹਲ ਦਾ ਉਹ ਦੀ ਡੈਥ ਹੋਈ ਹੈ, ਬੜੀ ਮਾੜੀ ਗੱਲ ਹੋਈ ਆ
ਜੀ। ਜੀ ਜੀ।
ਪਾਰਟੀ ਵੱਲੋਂ ਇਲੈਕਸ਼ਨ ਲੜੀ ਜਾਊਗੀ, ਪਰਿਵਾਰਕ ਮੈਂਬਰ ਨਹੀਂ ਕੋਈ ਹਿੱਸਾ ਲਊਗਾ।
ਅੱਛਾ, ਮਤਲਬ ਕਿ ਪਰਿਵਾਰਕ ਮੈਂਬਰ ਨਹੀਂ ਖੜੇ ਹੋ ਰਹੇ। ਇਹ ਜਿਹੜਾ ਪੋਸਟਰ ਹੈ ਫਿਰ ਇਹ ਮਤਲਬ ਕਿ ਪਾਰਟੀ ਵੱਲੋਂ ਜਾਰੀ ਨਹੀਂ ਕੀਤਾ ਗਿਆ ਜੀ?
ਨਹੀਂ ਨਹੀਂ ਜੀ, ਇਹ ਪਤਾ ਨਹੀਂ ਕਿਹੜੇ ਬੰਦੇ ਨੇ ਕੀਤਾ, ਸਾਡੇ ਕੋਲ ਵੀ ਆਇਆ ਸੀਗਾ। ਅਸੀਂ ਇਸੇ ਕਰਕੇ ਅਸੀਂ ਉਹਨਾਂ ਨੂੰ ਕਿਹਾ ਕਿ ਨਹੀਂ, ਇਹ ਕੋਈ ਗੱਲਬਾਤ ਨਹੀਂ, ਨਾ ਇਹਦੇ ਕੋਈ ਗੱਲ ਹੀ। ਅਸੀਂ ਤੇ ਕੱਲ ਤੁਹਾਨੂੰ ਸਾਰਿਆਂ ਨੂੰ ਪਤਾ ਕੱਲ ਆਪਣੇ ਪੰਜ ਮੈਂਬਰੀ ਵਾਲੇ ਘਰ ਆਏ ਸੀਗੇ, ਕੋਈ ਗੱਲਬਾਤ ਨਹੀਂ ਇਹੋ ਜਿਹੀ ਹੋਈ ਹੈ ਤੇ ਸਾਨੂੰ ਬਾਅਦ 'ਚ ਪਤਾ ਲੱਗਾ ਉਹਦੀ ਡੈਥ ਹੋਈ ਹੈ।
ਮੀਟਿੰਗ ਹੋਈ ਅੱਛਾ ਜੀ, ਅਜੇ ਮਤਲਬ ਕਿ ਡਿਸਾਈਡ ਹੋਣਾ ਬਾਕੀ ਹੈ, ਵੈਸੇ ਪਾਰਟੀ ਚੋਣ ਲੜੇਗੀ?
ਹਾਂ ਜੀ, ਹਾਂ, ਪਾਰਟੀ ਚੋਣ ਲੜੇਗੀ।
ਠੀਕ ਹੈ ਸੁਖਚੈਨ ਜੀ, ਬਹੁਤ ਸ਼ੁਕਰੀਆ ਜੀ, ਧੰਨਵਾਦ।
ਧੰਨਵਾਦ।